ਅੱਜ ਤੱਕ ਤੁਸੀਂ ਕਿੰਨੀਆਂ ਕੁ ਗੱਡੀਆਂ ਇੰਪਾਊਂਡ ਹੋਈਆਂ, ਜਾਂ ਆਪਾਂ ਕਹੀਏ ਵੀ ਕਿੰਨੇ ਗੱਡੀ ਚਲਾਨ ਹੋਏ ਆ, ਕਿੰਨੇ ਸਕੂਲਾਂ ਤੇ ਆਪਾਂ ਚਲਾਨ ਕੀਤੇ ਆ ਕੋਈ?
ਬਕਾਇਦਾ ਐਫੀਡੇਵਿਟ ਆਉਂਦਾ ਹੈ ਸਾਨੂੰ ਸਕੂਲ ਪ੍ਰਿੰਸੀਪਲ ਤੋਂ। ਸਕੂਲ ਪ੍ਰਿੰਸੀਪਲ ਨੇ ਹਰ ਇੱਕ ਗੱਡੀ ਦਾ ਸਾਨੂੰ ਪਰਫਾਰਮਾ ਜਿਹੜਾ ਹੈਗਾ ਸਾਈਨ ਕਰਕੇ ਦਿੰਦੇ ਆ ਕਿ ਸਾਡੀ ਗੱਡੀ ਦੇ ਵਿੱਚ ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਹੈਗੀਆਂ ਔਰ ਕਿੰਨੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੀ ਜਿਹੜੀ ਜਿਹੜੀ ਕਮੀ ਆ ਸਾਡੀਆਂ ਵੈਨਸ ਦੇ ਵਿੱਚ, ਉਹ ਪੂਰੀ ਕਰ ਲਾਂਗੇ।
ਮੈਡਮ, ਸਵਾਲ ਇਹ ਹੈ, ਤੁਸੀਂ ਉਹਨੂੰ ਟਾਈਮ ਬਾਉਂਡ ਕਰਤਾ।
ਹਾਂਜੀ।
ਕੀ ਉਹਨਾਂ ਵੱਲੋਂ ਜਿਹੜਾ ਐਫੀਡੇਵਿਟ ਦਿੱਤਾ ਗਿਆ ਵੀ ਅਸੀਂ ਕਰ ਲਾਂਗੇ ਪੂਰਾ, ਇੰਸ਼ੋਰੈਂਸ ਦਵਾਈ ਗਈ, ਕੀ ਉਹ 10 ਜਾਂ 15 ਦਿਨ ਬਾਅਦ ਜੋ ਵੀ ਤੁਹਾਡਾ ਟਾਈਮ ਬਾਉਂਡ ਹੈ, ਟਾਈਮ ਪੀਰੀਅਡ ਹੈ, ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਕੁਝ ਆਇਆ ਵੀ ਅਸੀਂ ਕਰ ਲਿਆ ਪੂਰਾ, ਜਾਂ ਉਸ ਸਕੂਲ ਨੂੰ ਰੀਚੈਕ ਕੀਤਾ ਗਿਆ ਜੀ?
ਹਾਂਜੀ।
ਮੈਡਮ, ਆਪਾਂ ਗੱਲ ਕਰੀਏ ਪਿਛਲੇ 9 ਸਾਲਾਂ ਦੀ, ਤੁਸੀਂ ਕਿੰਨੇ ਕੁ ਸਕੂਲਾਂ ਦੀ ਚੈਕਿੰਗ ਕੀਤੀ ਹੈ, ਕਿੰਨੇ ਕੁ ਚਲਾਨ ਹੋਏ ਜੀ ਤੁਹਾਡੇ ਥਰੂ ਆਪਾਂ ਕਹਿ ਸਕੀਏ?
2016 ਤੋਂ ਲਗਭਗ ਚੈਕਿੰਗਸ ਹੋ ਰਹੀਆਂ ਤੇ ਹੁਣ ਜਿਹੜਾ ਹੈਗਾ ਅਸੀਂ ਚੈਕਿੰਗ ਮਤਲਬ ਕਰ ਰਹੇ ਹਾਂ, ਕਿਉਂਕਿ ਸਾਡੇ ਮਤਲਬ ਇਸ ਕੰਮ ਦੇ ਤੋਂ ਇਲਾਵਾ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਹੈਗੇ ਆ ਰੁਝੇਵੇਂ ਹੈਗੇ ਆ। ਤਾਂ ਉਹਦੇ ਵਿੱਚ
ਪਿਛਲੇ ਸਾਲ ਤੁਹਾਡੇ ਵੱਲੋਂ ਕਿੰਨੇ ਕੁ ਸਕੂਲਾਂ ਦੇ ਕੋਈ ਚਲਾਨ ਹੋਏ, ਜਾਂ ਤੁਹਾਨੂੰ ਲੱਗਦਾ ਵੀ ਜਿਹੜੀ ਆ ਸਾਰਾ ਸਿਸਟਮ ਹੈਗਾ, ਜਿਹੜੇ ਕਾਨੂੰਨ ਨੇ, ਕਿ ਸਕੂਲ ਵਾਲੇ ਜਾਂ ਗੱਡੀਆਂ ਵਾਲੇ ਇਹਨਾਂ ਦਾ ਪਾਲਣ ਕਰਦੇ ਪਏ ਨੇ?
2023 ਚ ਚੈਕਿੰਗ ਸਾਡੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਦੀਆਂ ਦੇ ਨਾਲ, ਉਹਦੇ ਵਿੱਚ ਚੈਕਿੰਗ ਜਿਹੜੀ ਆ ਮਤਲਬ ਘੱਟ ਹੋਈ ਆ।
ਮੈਂ ਫਿਰ ਆਪਣੇ ਸਵਾਲ ਤੇ ਆ ਰਿਹਾ, 2023 ਚ ਆਪਾਂ ਕਿਸੇ ਸਕੂਲਾਂ ਦੇ ਚਲਾਨ ਹੋਏ ਜੀ ਮੈਡਮ, ਕਿ are you satisfied ਹੋਏ ਕੁਝ?
ਹੋਏ, ਹੋਏ, ਕੁਝ ਸਕੂਲਾਂ ਦੇ ਹੋਏ ਆ, ਬਟ ਹੁਣ ਲਿਸਟ ਮੇਰੇ ਹਾਂ, ਲਿਸਟ।
ਨਹੀਂ ਹੈ। ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਅਸੀਂ ਗੱਲ ਕਰਾਂਗੇ ਸੇਫ ਸਕੂਲ ਵਾਹਨ ਪੋਲਿਸੀ ਦੀ। ਜੀ ਹਾਂ, ਬਿਲਕੁਲ, ਜੇ ਤੁਸੀਂ ਮਾਪੇ ਹੋ ਜਾਂ ਤੁਹਾਡੇ ਘਰੇ ਕੋਈ ਬੱਚਾ ਹੈ ਜਿਹੜਾ ਕਿ ਸਕੂਲ ਜਾਂਦਾ ਹੈ, ਤੇ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੀ ਸੇਫਟੀ ਦੀ। ਤੇ ਤੁਹਾਡੇ ਲਈ ਇਹ ਖਬਰ ਬਹੁਤ ਅਹਿਮ ਹੈ, ਬਹੁਤ ਜ਼ਰੂਰੀ ਹੈ। ਅਜਿਹਾ ਨਹੀਂ ਹੈ ਕਿ ਪੰਜਾਬ ਅਤੇ ਹਰਿਆਣਾ ਹਾਈਕੋਰਟ ਇਹਦੇ ਲਈ ਜਿਹੜੀ ਹੈ ਗੰਭੀਰ ਨਹੀਂ ਹੈ, ਸਗੋਂ ਮਾਨਨੀਯ ਪੰਜਾਬ ਤੇ ਹਰਿਆਣਾ ਹਾਈਕੋਰਟ ਵੱਲੋਂ ਇੱਕ ਕਮੀਸ਼ਨ ਬਣਾਇਆ ਗਿਆ ਇਸ ਸੰਬੰਧੀ, ਤੇ ਜਿਸ ਦੇ ਬਿਹਾਫ ਤੇ ਪੰਜਾਬ ਸਰਕਾਰ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ। ਤੇ ਮੈਂ ਕਹੂੰਗਾ ਇੱਕ ਜਿਹੜੀ ਹੈ ਕਾਨੂੰਨ, ਜਿਹੜੀ ਇੱਕ ਨਿਯਮਾਂ ਦੀ ਇੱਕ ਲੰਬੀ ਇੱਕ ਲਿਸਟ ਜਾਰੀ ਕੀਤੀ ਗਈ ਹੈ। ਹੁਣ ਉਹ ਕਾਨੂੰਨ ਜਿਹੜੇ ਹੈ ਉਹ ਕਿੰਨੇ ਕੁ ਲਾਗੂ ਹਨ ਜਾਂ ਜਿਹੜੇ ਸਕੂਲ ਨੇ ਉਹਨਾਂ ਦੀ ਕਿੰਨੀ ਕੁ ਪਾਲਣਾ ਕਰ ਰਹੇ ਨੇ, ਉਹ ਤੁਸੀਂ ਆਪਦੀ ਰਾਏ ਦੇਣੀ ਹੈ। ਤੇ ਸਾਡੇ ਨਾਲ ਇਸ ਵੇਲੇ ਇਸ ਸੰਬੰਧੀ ਜਿਹੜੀ ਵਿਸਤਾਰਪੂਰਵਕ ਜਾਣਕਾਰੀ ਦੇਣ ਵਾਸਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਕਮੇਟੀ ਗਠਿਤ ਕੀਤੀ ਗਈ ਹੈ ਜ਼ਿਲ੍ਹਾ ਪੱਧਰ ਤੇ, ਉਹਦੇ ਪ੍ਰਧਾਨ ਅਤੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪਰਮਜੀਤ ਕੌਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਮੈਡਮ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you so much.
Paramjit ਜੀ, ਬੱਚਾ ਪੈਦਾ ਹੁੰਦਾ ਹੈ, ਫਿਰ ਉਹਦੀ ਸੇਫਟੀ ਇੱਕ ਬੜੀ ਜ਼ਰੂਰੀ ਹੈ, ਕਿਉਂਕਿ ਮਾਂ ਪਿਓ ਆਪਣੇ ਜਿਗਰ ਦੇ ਟੁਕੜੇ ਨੂੰ ਜਿਹੜਾ ਇੱਕ ਸਕੂਲ ਭੇਜਦੇ ਨੇ, ਇੱਕ ਸੜਕ ਅਜਿਹੀ ਸੜਕਾਂ ਦੇ ਉੱਪਰ ਭੇਜਦੇ ਨੇ ਜਿੱਥੇ ਇੱਕ ਟ੍ਰੈਫਿਕ ਨਾਲ ਭਰਿਆ ਹੋਇਆ ਹੈ। ਤੇ ਮੈਂ ਕਹੂੰਗਾ ਜਿਹੜੇ ਮੈਜੋਰਟੀ ਆਫ the people ਹੈ, ਉਹਨਾਂ ਨੂੰ ਟ੍ਰੈਫਿਕ ਸੈਂਸ ਨਹੀਂ ਹੈਗਾ, ਕਿਵੇਂ ਗੱਡੀ ਚਲਾਉਣੀ ਹੈ ਜਾਂ ਕਿਸ ਤਰ੍ਹਾਂ ਬਿਹੇਵ ਕਰਨਾ ਹੈ ਰੋਡ ਦੇ ਉੱਪਰ। ਤੇ ਸਾਡੇ ਦਰਸ਼ਕ ਜਾਣਨਾ ਚਾਹਣਗੇ ਮੈਡਮ ਕਿ ਬੱਚਿਆਂ ਵਾਸਤੇ ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਹੜੀ ਖਾਸ ਕਰ ਸੇਫ ਸਕੂਲ ਵਾਹਨ ਪੋਲਿਸੀ ਹੈ, ਉਹ ਕੀ ਚੀਜ਼ ਹੈ ਮੈਡਮ?
ਸੇਫ ਸਕੂਲ ਵਾਹਨ ਪੋਲਿਸੀ ਦੇ ਵਿੱਚ ਜਿਹੜਾ ਹੈਗਾ ਗਵਰਨਮੈਂਟ ਵੱਲੋਂ, State Commission for Protection of Child Rights ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ ਡਿਸਟ੍ਰਿਕਟ ਲੈਵਲ ਤੇ, ਜਿਹਦੇ ਵਿੱਚ ਚਾਰ ਡਿਪਾਰਟਮੈਂਟ ਹੈ ਜਿਹੜੇ ਉਹ ਕੰਮ ਕਰ ਰਹੇ ਨੇ, ਜਿਸ ਵਿੱਚ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਐਜ਼ ਏ ਪ੍ਰੈਜ਼ੀਡੈਂਟ, ਉਸ ਦੇ ਨਾਲ ਡੀਟੀਓ ਆਫਿਸ ਦਾ ਨੁਮਾਇੰਦਾ, ਐਜੂਕੇਸ਼ਨ ਡਿਪਾਰਟਮੈਂਟ ਔਰ ਪੁਲਿਸ ਡਿਪਾਰਟਮੈਂਟ, ਇਹ ਚਾਰ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ।
ਤੇ ਮੈਡਮ, ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈਕੋਰਟ ਹੈ, ਚਾਹੇ ਜਿਹੜਾ ਕਮੀਸ਼ਨ ਬਣਾਇਆ ਗਿਆ ਹੈ, ਚਾਹੇ ਪੰਜਾਬ ਸਰਕਾਰ ਹੈ, ਮੈਡਮ ਕੀ ਨਿਯਮ ਨੇ ਜਿਹੜੀ ਤੁਹਾਡੀ ਸੇਫ ਸਕੂਲ ਵਾਹਨ ਪੋਲਿਸੀ ਹੈ, ਜਿਹੜੇ ਸਕੂਲ ਨੇ ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਪਾਲਣਾ ਕਰਨੀ ਹੁੰਦੀ ਹੈ?
ਸੇਫ ਸਕੂਲ ਵਾਹਨ ਪੋਲਿਸੀ ਦੇ ਅੰਡਰ ਸਕੂਲੀ ਬੱਸਾਂ ਨੂੰ ਜਾਂ ਸਕੂਲ ਪ੍ਰਸ਼ਾਸਨ ਨੂੰ ਬਹੁਤ ਸਾਰੀਆਂ ਸਾਡੇ ਵੱਲੋਂ ਹਮੇਸ਼ਾ ਹੀ ਅਵੇਅਰ ਕੀਤਾ ਜਾਂਦਾ ਸੇਫ ਸਕੂਲ ਵਾਹਨ ਪੋਲਿਸੀ ਦੇ ਰਿਗਾਰਡਿੰਗ। ਉਹਦੇ ਵਿੱਚ ਜੋ ਗਾਈਡਲਾਈਨਸ ਸਾਨੂੰ ਕਮੀਸ਼ਨ ਵੱਲੋਂ ਆਈਆਂ ਹੈ, ਉਹਨਾਂ ਦੇ ਵਿੱਚ ਮਸਟ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਬੱਚਿਆਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ, ਆਪਣੇ ਬੱਚਿਆਂ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ first aid kit, CCTV cameras, yellow colour, buses ਦਾ ਯੈਲੋ ਕਲਰ ਹੋਣਾ ਚਾਹੀਦਾ ਹੈ, ਬਰਾਊਨ ਕਲਰ ਦੀ ਉਹਦੇ ਉੱਪਰ ਪੱਟੀ ਹੋਣੀ ਚਾਹੀਦੀ ਹੈ।
ਇੱਕ ਅਲੱਗ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਦੂਰੋਂ ਪਤਾ ਲੱਗੇ ਕਿ
ਹਾਂਜੀ। ਜੇ ਬੱਸ ਕੋਈ ਪ੍ਰਾਈਵੇਟ ਕੰਟਰੈਕਟਰ ਦੁਆਰਾ ਹਾਇਰ ਕੀਤੀ ਗਈ ਹੈ, ਉਸ ਦੇ ਉੱਪਰ ਸਕੂਲ ਬੱਸ ਲਿਖਿਆ ਹੋਣਾ ਚਾਹੀਦਾ ਹੈ। ਉਹਨਾਂ ਦੇ ਡਰਾਈਵਰਸ ਨੇ ਉਹ ਪ੍ਰੋਪਰ ਯੂਨੀਫਾਰਮ ਹੋਵੇ, ਉਹਨਾਂ ਦਾ ਮੈਡੀਕਲ ਹੋਇਆ ਹੋਵੇ, ਹਰ ਸਾਲ ਉਹਨਾਂ ਦਾ ਮੈਡੀਕਲ ਹੋਇਆ ਹੋਣਾ ਜ਼ਰੂਰੀ ਹੈ। ਉਸ ਤੋਂ ਇਲਾਵਾ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ।
ਵੀ ਤਾਂ ਕਿ ਕੋਈ ਕ੍ਰਿਮੀਨਲ ਬੰਦਾ ਜਿਹੜਾ ਇਸ ਚੀਜ਼ ਨੂੰ ਅੰਜਾਮ ਨਾ ਦੇ, ਬੱਚੇ ਨਾਲ ਢੋਆ ਢੋਆਈ ਕਰਦਾ ਹੋਵੇ।
ਉਹਨਾਂ ਦੇ ਹੈਵੀ ਲਾਇਸੈਂਸ ਹੋਣੇ ਚਾਹੀਦੇ, ਐਦਾਂ ਨਹੀਂ ਕਿ ਲਾਈਟ ਲਾਇਸੈਂਸ ਔਰ ਉਹ ਬੱਚਿਆਂ ਦੀ ਵੈਨ ਚਲਾ ਰਿਹਾ ਹੈਗਾ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਜਿਹੜਾ ਹੈਗਾ ਬੱਚਿਆਂ ਦੇ ਨਾਲ ਇੱਕ ਅਟੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਮੋਸਟਲੀ ਬੱਸਸ ਦੇ ਵਿੱਚ ਗਰਲਸ ਵੀ ਜਾਂਦੀਆਂ ਨੇ, ਲੇਡੀ ਅਟੈਂਡੈਂਟ ਜ਼ਰੂਰੀ ਆ, ਯੂਨੀਫਾਰਮ ਵਗੈਰਾ ਉਹਨਾਂ ਦੇ ਪਾਈ ਹੋਣੀ ਚਾਹੀਦੀ ਆ, ਸਪੀਡ ਲਿਮਟ ਉਹਨਾਂ ਦੀ ਇੱਕ ਹੋਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਗਾਈਡਲਾਈਨਸ ਗਵਰਨਮੈਂਟ ਵੱਲੋਂ ਭੇਜੀਆਂ ਗਈਆਂ, ਜਿਹੜੀਆਂ ਕਿ ਅਸੀਂ ਜਦੋਂ ਸਕੂਲ ਦੀ ਚੈਕਿੰਗ ਕਰਦੇ ਹਾਂ, ਵੈਨਸ ਦੀ ਚੈਕਿੰਗ ਕਰਦੇ ਹਾਂ, ਪ੍ਰੋਪਰ ਅਸੀਂ ਡਰਾਈਵਰਸ ਨੂੰ ਔਰ ਪ੍ਰਿੰਸੀਪਲ ਨੂੰ ਮਤਲਬ ਇਸ ਚੀਜ਼ ਬਾਰੇ ਅਵੇਅਰ ਕਰਕੇ ਆਉਂਦੇ ਹਾਂ।
ਤੇ ਮੈਡਮ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਕਿਉਂਕਿ ਲੜਕੀਆਂ ਹੁੰਦੀਆਂ ਤੇ ਲੇਡੀ ਸਟਾਫ ਦੀ ਜ਼ਰੂਰੀ ਹੈ।
ਹਾਂਜੀ।
ਜੇ ਕਈ ਵਾਰ ਕੋਈ ਗੱਡੀ ਇਹੋ ਜਿਹੀ ਜਿਹਦੇ ਵਿੱਚ ਇਕੱਲੇ ਬੱਚੇ ਨੇ, ਮੇਲ ਨੇ, ਉਹਦੇ ਵਿੱਚ ਤਾਂ ਲੇਡੀਜ਼ ਸਟਾਫ ਦੀ ਕੰਪਲਸ਼ਨ ਨਹੀਂ ਹੈਗੀ?
ਨਹੀਂ, ਅਟੈਂਡੈਂਟ ਹੈ, ਮੇਲ ਵੀ ਹੋ ਸਕਦਾ ਹੈ, ਫੀਮੇਲ ਵੀ ਹੋ ਸਕਦੀ ਹੈ।
Female ਵੀ ਹੋ ਸਕਦਾ। ਪਰ ਸਵਾਲ ਇਹ ਵੀ ਜੇ ਬੱਚੀਆਂ ਗਰਲ ਉਹਦੇ ਵਿੱਚ ਕੈਰੀ ਹੋ ਰਹੀਆਂ ਗੱਡੀ ਦੇ ਵਿੱਚ, ਤੇ ਉਹਦੇ ਵਿੱਚ ਕੀ ਮੇਲ ਅਟੈਂਡੈਂਟ ਹੋ ਸਕਦਾ ਜੀ?
ਕਿ ਉਹ ਫੀਮੇਲ ਹੀ ਜ਼ਰੂਰੀ ਹੈ?
ਫੀਮੇਲ ਜ਼ਰੂਰੀ ਹੈ।
ਫੀਮੇਲ ਜ਼ਰੂਰੀ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਮੈਡਮ ਆਪਾਂ ਮਤਲਬ ਇੱਕ ਚੀਜ਼ ਸ਼ੋਰ ਹੈ, ਸਰਕਾਰ ਵੱਲੋਂ ਕੀਤੀ ਗਈ ਹੈ ਕਿ ਡਰਾਈਵਰ ਤੋਂ ਇਲਾਵਾ ਇੱਕ ਅਟੈਂਡੈਂਟ ਮਸਟ ਹੈ ਜੀ।
ਹਾਂਜੀ ਹਾਂਜੀ
ਮੇਲ ਹੈ ਜਾਂ ਫੀਮੇਲ ਹੈ, ਉਹ ਬਾਅਦ ਦੀ ਗੱਲ ਹੈ, ਪਰ ਇੱਕ ਮਸਟ ਹੈ।
ਮਸਟ ਹੈ ਜੀ।
ਤੇ ਨਾਲ ਉਹਨਾਂ ਦੋਨਾਂ ਦੀ ਵਰਦੀ ਜ਼ਰੂਰੀ ਹੈ।
ਹਾਂਜੀ।
ਠੀਕ ਹੈ। ਤੇ ਮੈਡਮ, ਇੱਕ ਜਿਹੜੀ ਆਪਾਂ ਗੱਲ ਕਰੀਏ ਸਿਟਿੰਗ ਕਪੈਸਿਟੀ ਦੀ, ਆਮ ਤੌਰ ਤੇ ਦੇਖਿਆ ਗਿਆ ਕਿ ਭੇਡ ਬੱਕਰੀਆਂ ਵਾਂਗੂ ਬੱਚਿਆਂ ਨੂੰ ਲੱਦਿਆ ਜਾਂਦਾ ਹੈ। ਕਈ ਬੱਚੇ ਖੜੇ ਹੋ ਕੇ ਜਾਂਦੇ ਆ ਜਾਂ ਉਹਨਾਂ ਨੂੰ ਮਤਲਬ ਬਿਲਕੁਲ ਠੁੱਸ ਠੁੱਸ ਕੇ ਭਰਿਆ ਹੁੰਦਾ ਹੈ। ਤੇ ਉਹਦੇ ਵਾਸਤੇ ਮੈਡਮ ਕੀ ਪ੍ਰਾਵਧਾਨ ਰੱਖਿਆ ਗਿਆ?
ਉਹਦੇ ਵਾਸਤੇ ਦੇਖੋ, ਜਦੋਂ ਵੀ ਅਸੀਂ ਵੈਨ ਚੈਕਿੰਗਸ ਕਰਨ ਜਾਂਦੇ ਆ ਤਾਂ ਅਸੀਂ ਮੋਸਟਲੀ ਦੇਖਦੇ ਆ ਕਿ ਕਈ ਬੱਸਿਸ ਹੈਗੀਆਂ, ਉਹਨਾਂ ਦੇ ਵਿੱਚ ਫੱਟੇ ਲੱਗੇ ਹੋਏ ਆ, ਕਿਉਂਕਿ ਐਕਚੁਅਲ ਪੋਜੀਸ਼ਨ ਦੇ ਵਿੱਚ ਜਿਹੜੀ ਗੱਡੀ ਮਤਲਬ ਜਿਸ ਤਰ੍ਹਾਂ ਪਾਸ ਹੋਈ ਆ, ਉਸੇ ਤਰ੍ਹਾਂ ਹੀ ਉਹਦੀਆਂ ਸੀਟਾਂ ਹੋਣੀਆਂ ਚਾਹੀਦੀਆਂ ਔਰ ਜੇ ਜਿਸ ਵਿੱਚ ਫੱਟੇ ਲੱਗੇ ਉਹਦਾ ਅਸੀਂ ਚਲਾਨ ਕੱਟਦੇ ਹਾਂ।
ਮੈਡਮ, ਕੀ ਤੁਹਾਡੇ ਚਲਾਨ ਦੇ ਵਿੱਚ ਕੀ ਆਉਂਦਾ ਹੈ? ਕੋਈ ਫਾਈਨੈਂਸ਼ੀਅਲ ਉਹਨੂੰ ਕੋਈ ਸਜ਼ਾ ਹੈਗੀ ਹੈ, ਕੋਈ ਉਹਨੂੰ ਵੈਸੇ ਸਜ਼ਾ ਹੈਗੀ, ਕੀ ਕੀ ਚੀਜ਼ ਹੈ?
ਫਾਈਨੈਂਸ਼ੀਅਲ ਪੁਲਿਸ ਡਿਪਾਰਟਮੈਂਟ ਵੱਲੋਂ ਟ੍ਰੈਫਿਕ ਇੰਚਾਰਜ ਜਿਹੜੇ ਉਹ ਸਾਡੇ ਨਾਲ ਹੁੰਦੇ ਆ, ਉਹ ਸਿਟਿੰਗ ਕਪੈਸਿਟੀ ਦਾ ਉਹਦਾ ਚਲਾਨ ਕੱਟਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਕੋਰਟ ਅੱਗੇ ਜਾਂ ਜਿਹੜਾ ਹੈਗਾ ਭਰਨ ਵਾਸਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ।
ਮੈਡਮ, ਕਈ ਵਾਰ ਕੋਈ ਬੱਸ ਕਿਸੇ ਵਜ੍ਹਾ ਨਾਲ, ਸ਼ਾਰਟ ਸਰਕਟ ਦੇ ਨਾਲ ਕਿਸੇ ਅਗਜਨੀ ਦਾ ਵੀ ਸ਼ਿਕਾਰ ਹੋ ਸਕਦੀ ਹੈ। ਉਹਦੇ ਵਾਸਤੇ ਵੀ ਕੋਈ ਚੀਜ਼ਾਂ ਜ਼ਰੂਰੀ ਹੈਗੀਆਂ ਜੀ?
ਹਾਂਜੀ, ਬਿਲਕੁਲ, ਉਹਦੇ ਲਈ ਜ਼ਰੂਰੀ ਹੈ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਡਰਾਈਵਰਸ ਨੂੰ ਇਹ ਮਤਲਬ ਸਮਝਾ ਕੇ ਆਉਂਦੇ ਆ ਕਿ ਇਨ ਕੇਸ ਐਮਰਜੈਂਸੀ ਦੇ ਵਿੱਚ ਬੱਚਿਆਂ ਨੂੰ ਐਮਰਜੈਂਸੀ ਐਗਜ਼ਿਟ ਡੋਰ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਅਗਰ ਕੋਈ ਬੱਸ ਦੇ ਵਿੱਚ ਮਿਸ ਹੈਪਨਿੰਗ ਹੁੰਦੀ ਆ ਜਾਂ ਕੋਈ ਅੱਗ ਵਗੈਰਾ ਲੱਗਦੀ ਆ ਤਾਂ ਬੱਚੇ ਉਸ ਨੂੰ ਆਪਰੇਟ ਕਰਨਾ ਬੱਚਿਆਂ ਨੂੰ ਆਉਣਾ ਚਾਹੀਦਾ।
ਇਹ ਜ਼ਿੰਮੇਵਾਰੀ ਮੈਡਮ ਜਿਹੜੀ ਤੁਸੀਂ ਐਮਰਜੈਂਸੀ ਡੋਰ ਐਗਜ਼ਿਟ ਦੀ ਕੀਤੀ ਹੈ, ਇਹ ਸਕੂਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਸ ਵਾਲੇ ਦੀ ਜ਼ਿੰਮੇਵਾਰੀ ਬਣਦੀ ਹੈ ਬੱਚਿਆਂ ਨੂੰ ਐਜੂਕੇਟ ਕਰਨਾ?
ਹਾਂ, ਬੱਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੱਚਿਆਂ ਨੂੰ ਐਜੂਕੇਟ ਕਰਨ, ਸਕੂਲ ਦੀ ਵੀ ਔਰ ਡਰਾਈਵਰਸ ਦੀ ਵੀ। ਐਮਰਜੈਂਸੀ ਐਗਜ਼ਿਟ ਡੋਰ ਉਹਨਾਂ ਨੂੰ ਆਪਰੇਟ ਕਰਨਾ ਆਉਂਦਾ ਹੋਵੇ।
ਜੀ ਮੈਡਮ, ਤੁਸੀਂ ਗੱਲ ਕੀਤੀ ਹੈ ਜਿਵੇਂ ਯੂਨੀਫਾਰਮ ਦੀ ਕਿ ਯੂਨੀਫਾਰਮ ਹੋਣੀ ਡਰਾਈਵਰ ਵਾਸਤੇ ਤੇ ਜ਼ਰੂਰੀ ਹੈ। ਤੇ ਉਹ ਹੋਰ ਯੂਨੀਫਾਰਮ ਤੋਂ ਇਲਾਵਾ ਵੀ ਕੁਝ ਕੋਈ ਉਹਦੇ ਨੇਮ ਪਲੇਟ ਵਗੈਰਾ ਕੁਝ?
ਬਿਲਕੁਲ ਜੀ, ਉਹਨਾਂ ਦੀ ਇੱਕ ਨੇਮ ਪਲੇਟ ਵੀ ਮੈਂਸ਼ਨ ਹੋਣੀ ਚਾਹੀਦੀ ਆ ਉਹਨਾਂ ਦੀ ਯੂਨੀਫਾਰਮ ਦੇ ਉੱਪਰ। ਉਹਨਾਂ ਦੇ ਬਕਾਇਦਾ ਸ਼ੂਜ਼ ਪਹਿਨੇ ਹੋਣੇ ਚਾਹੀਦੇ ਆ, ਸਲੀਪਰ ਪਾ ਕੇ ਉਹ ਗੱਡੀ ਨਹੀਂ ਚਲਾ ਸਕਦੇ।
ਤੇ ਮੈਡਮ, ਇਨ ਕੇਸ ਸਪੋਜ਼ ਤੁਸੀਂ ਕਿਹਾ ਵੀ ਸੀਸੀਟੀਵੀ ਕੈਮਰਾ ਸਭ ਤੋਂ ਪਹਿਲਾਂ ਤਾਂ ਚਲੋ ਬਹੁਤ ਅੱਛੀ ਗੱਲ ਹੈ ਕਿ ਇੱਕ ਤੀਜੀ ਅੱਖ ਦੀ ਨਿਗਾਹ 'ਚ ਸਭ ਕੁਝ ਕੈਦ ਹੋਵੇ, ਕਿਸੇ ਬੱਚੇ ਨਾਲ ਕੋਈ ਅਬਿਊਜ਼ ਤਾਂ ਨਹੀਂ ਹੋ ਰਿਹਾ। ਠੀਕ ਹੈ। ਮੈਡਮ, ਆਪਾਂ ਗੱਲ ਕਰੀਏ ਜੇ ਜ਼ਿਲ੍ਹਾ ਮੋਗਾ ਦੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇਸ ਸੀਟ ਦੇ ਉੱਪਰ ਜੀ?
ਮੈਨੂੰ ਅਪਰੋਕਸੀਮੇਟਲੀ 9 ਇਅਰਸ ਤੋਂ ਅਬਵ ਹੋ ਗਏ ਨੇ।
Very good. ਬਹੁਤ ਅੱਛੀ ਗੱਲ ਹੈ ਜੀ। ਤੇ ਮੈਡਮ, ਆਪਾਂ ਗੱਲ ਕਰੀਏ ਪਿਛਲੇ 9 ਸਾਲਾਂ ਦੀ, ਕਿੰਨੇ ਕੁ ਤੁਹਾਨੂੰ ਕੋਈ ਸਕੇਜੂਲ ਦਿੱਤਾ ਗਿਆ ਵੀ ਤੁਸੀਂ ਇੰਨੀ ਦੇਰ ਬਾਅਦ ਕਿਸੇ ਸਕੂਲ ਦੀ ਚੈਕਿੰਗ ਕਰਨੀ ਹੈ, ਤੇ ਤੁਸੀਂ ਕਿੰਨੇ ਕੁ ਸਕੂਲਾਂ ਦੀ ਚੈਕਿੰਗ ਕੀਤੀ ਹੈ, ਕਿੰਨੇ ਕੁ ਚਲਾਨ ਹੋਏ ਜੀ ਤੁਹਾਡੇ ਥਰੂ ਆਪਾਂ ਕਹਿ ਸਕੀਏ?
ਐਕਚੁਅਲੀ 2016 ਦੀ ਜੇ ਆਪਾਂ ਗੱਲ ਕਰੀਏ, ਜਦੋਂ ਕਿ ਕਮਿਸ਼ਨ ਵੱਲੋਂ ਗਾਈਡਲਾਈਨਸ ਆਈਆਂ ਸੀ, 2016 ਤੋਂ ਲਗਭਗ ਚੈਕਿੰਗਸ ਹੋ ਰਹੀਆਂ ਤੇ ਹੁਣ ਜਿਹੜਾ ਹੈਗਾ ਅਸੀਂ ਚੈਕਿੰਗ ਮਤਲਬ ਕਰ ਰਹੇ ਹਾਂ, ਕਿਉਂਕਿ ਸਾਡੇ ਮਤਲਬ ਇਸ ਕੰਮ ਦੇ ਤੋਂ ਇਲਾਵਾ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਹੈਗੇ ਆ ਰੁਝੇਵੇਂ ਹੈਗੇ ਆ, ਤਾਂ ਉਹਦੇ ਵਿੱਚ ਮਹੀਨੇ ਦੇ ਵਿੱਚ ਅਸੀਂ ਡੇਟਸ ਜਿਹੜੀਆਂ ਹੈਗੀਆਂ ਸਿਲੈਕਟ ਕਰ ਲੈਂਦੇ ਇੱਕ ਵਾਰੀ ਰਫਲੀ, ਫਿਰ ਦੂਸਰੇ ਡਿਪਾਰਟਮੈਂਟਸ ਦੇ ਨਾਲ ਤਾਲਮੇਲ ਕਰਦੇ ਆ, ਕਿਉਂਕਿ ਪੂਰੀ ਟੀਮ ਨੇ ਜਾਣਾ ਹੁੰਦਾ, ਫਿਰ ਉਸ ਹਿਸਾਬ ਨਾਲ ਅਸੀਂ ਮਤਲਬ ਮਹੀਨੇ ਦੇ ਵਿੱਚ ਚੈਕਿੰਗਸ ਕਰਦੇ ਆ।
ਆਪਾਂ ਮੈਡਮ ਰਫ ਆਈਡੀਆ ਗੱਲ ਕਰੀਏ ਪਿਛਲੇ 9 ਸਾਲ ਦੀ, ਜਾਂ ਇਹ 16 ਤੋਂ ਪਹਿਲਾਂ ਕੋਈ ਇਹੋ ਜਿਹੀ ਗਾਈਡਲਾਈਨਸ ਨਹੀਂ ਸੀ?
ਨਹੀਂ, 16 ਤੋਂ ਪਹਿਲਾਂ ਨਹੀਂ ਕਰਦੇ ਸੀ ਚੈਕਿੰਗ।
ਚਲੋ ਆਪਾਂ 2016 ਤੋਂ ਬਾਅਦ ਦੀ ਗੱਲ ਕਰੀਏ, 2024 ਚੱਲਦਾ ਪਿਆ।
ਹਾਂਜੀ।
ਤੇ ਅੱਜ ਤੱਕ ਤੁਸੀਂ ਕਿੰਨੀਆਂ ਕੁ ਗੱਡੀਆਂ ਇੰਪਾਊਂਡ ਹੋਈਆਂ, ਜਾਂ ਆਪਾਂ ਕਹੀਏ ਵੀ ਕਿੰਨੇ ਗੱਡੀ ਚਲਾਨ ਹੋਏ ਆ, ਕਿੰਨੇ ਸਕੂਲਾਂ ਤੇ ਆਪਾਂ ਚਲਾਨ ਕੀਤੇ ਆ ਕੋਈ?
ਦੇਖੋ, ਉਸ ਟਾਈਮ ਤੇ 2016 ਦੀ ਜੇ ਮੈਂ ਗੱਲ ਕਰਾਂ, ਉਸ ਸਮੇਂ ਅਸੀਂ ਕਾਫੀ ਸਕੂਲਸ ਦੀ ਚੈਕਿੰਗ ਕੀਤੀ ਸੀ। ਸਾਡੇ ਪੰਜਾਬ ਸਟੇਟ ਕਮੀਸ਼ਨ ਵੱਲੋਂ ਵੀ ਟੀਮ ਜਿਹੜੀ ਹੈਗੀ ਆ ਮੋਗਾ ਜ਼ਿਲ੍ਹੇ ਵਿੱਚ ਆਲ ਓਵਰ ਪੰਜਾਬ ਦੇ ਵਿੱਚ ਗਈ ਸੀ। ਉਹਨਾਂ ਨੇ ਵੀ ਗੱਡੀਆਂ ਉਸ ਟਾਈਮ ਤੇ ਕੁਝ ਗੱਡੀਆਂ ਇੰਪਾਊਂਡ ਕੀਤੀਆਂ ਸੀ ਔਰ ਅਸੀਂ ਵੀ, ਸਾਡੀ ਟੀਮ ਵੀ ਬਕਾਇਦਾ ਜਦੋਂ ਜਾਂਦੀ ਹੈ ਤਾਂ ਚਲਾਨ ਤਾਂ ਕੱਟਿਆ ਹੀ ਜਾਂਦਾ ਹੈ। ਜਿਹੜੀ ਗੱਡੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਆ, ਉਹਨੂੰ ਇੰਪਾਊਂਡ ਕੀਤਾ ਜਾਂਦਾ ਹੈ।
ਮੈਡਮ, ਫਿਰ ਵੀ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਸਕੂਲ ਬੱਸਿਸ ਦੇ ਉੱਪਰ ਇੱਕ ਤਾਂ ਇਹਨਾਂ ਨੇ ਪ੍ਰੈਸ਼ਰ ਹਾਰਨ ਲਗਾਏ ਹੁੰਦੇ ਆ।
ਹਾਂਜੀ।
ਅਟੈਂਡੈਂਟ ਤਾਂ ਮੈਡਮ ਦੇਖੋ ਠੀਕ ਹੈ, ਸਰਕਾਰੀ ਕਾਨੂੰਨ ਹੈ, ਤੁਹਾਡੇ ਕੋਲ ਮਹਿਕਮਾ ਹੈ, ਤੁਸੀਂ ਪ੍ਰਧਾਨ ਹੋ ਇਸ ਕਮੇਟੀ ਦੇ ਜਿਲਾ ਮੋਗਾ ਦੇ। ਇੱਕ ਤਾਂ ਅਟੈਂਡੈਂਟ ਆਮ ਤੌਰ ਤੇ ਨਹੀਂ ਦੇਖਿਆ ਜਾਂਦਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੈ ਵੀ ਕਿਉਂਕਿ ਅਟੈਂਡੈਂਟ ਨਾ ਹੋਣ ਕਰਕੇ ਕੀ ਹੁੰਦਾ ਜੀ, ਬੱਚਾ ਦੂਰ ਗਲੀ ਦੇ ਵਿੱਚ ਰਹਿੰਦਾ ਹੁੰਦਾ ਹੈ।
ਹਾਂਜੀ।
ਇਹ ਕੀ ਕਰਦੇ ਆ, ਬੱਸ ਉੱਥੇ ਰੋਕ ਕੇ ਇੱਕ ਤਾਂ ਸਾਰਾ ਟ੍ਰੈਫਿਕ ਤਾਂ ਜਾਮ ਕਰਦੇ ਹੀ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਹੈ ਵੀ ਪ੍ਰੈਸ਼ਰ ਹਾਰਨ ਦੇ ਉੱਪਰ ਹੱਥ ਰੱਖ ਲੈਂਦੇ ਆ ਕਾਫੀ ਲੰਬਾ। ਇੱਕ ਤਾਂ ਨੋਇਸ ਪੋਲਿਊਸ਼ਨ ਤਾਂ ਕਰਦੇ ਹੀ ਕਰਦੇ ਆ।
ਹਾਂਜੀ।
ਤੇ ਮੇਰੇ ਖਿਆਲ ਇਹਨਾਂ ਨੂੰ ਪ੍ਰੈਸ਼ਰ ਹਾਰਨ ਅਲਾਉਡ ਹੈ ਮੈਡਮ?
ਨਹੀਂ, ਪ੍ਰੈਸ਼ਰ ਹਾਰਨ ਨਹੀਂ ਅਲਾਉਡ।
ਪਰ ਇਹ ਲੋਕ ਤਾਂ ਬੜਾ ਲੰਬਾ ਹਾਰਨ ਰੱਖਦੇ, ਕਿਉਂਕਿ ਅਟੈਂਡੈਂਟ ਨਾ ਹੋਣ ਕਰਕੇ ਇਹਨਾਂ ਨੂੰ ਉਹ ਬੱਚਿਆਂ ਦੇ ਮਾਪਿਆਂ ਨੂੰ ਸੁਣਾਉਣਾ ਹੁੰਦਾ ਵੀ ਤੁਹਾਡੀ ਗੱਡੀ ਆ ਗਈ ਹੈ।
ਹਾਂਜੀ, ਇਹ ਬਿਲਕੁਲ ਗਲਤ ਹੈ, ਕਿਉਂਕਿ ਜਦੋਂ ਵੀ ਸਾਡੀ ਵਿਜ਼ਿਟ ਹੁੰਦੀ ਹੈ ਸਕੂਲ ਦੇ ਵਿੱਚ ਤਾਂ ਅਸੀਂ ਪ੍ਰੋਪਰ ਇਹ ਗਾਈਡਲਾਈਨਸ ਜਿਹੜੀਆਂ ਹੈਗੀਆਂ ਸਕੂਲ ਨੂੰ ਆਲਰੇਡੀ ਹਰ ਇੱਕ ਸਕੂਲ ਨੂੰ ਮੇਲ ਕਰ ਚੁੱਕੇ ਆ ਔਰ ਇੱਕ ਪਰਫਾਰਮਾ ਹੈਗਾ ਜਿਹੜਾ ਕਿ ਪਰਫਾਰਮਾ ਸਕੂਲ ਪ੍ਰਿੰਸੀਪਲ ਨੇ ਸਾਨੂੰ ਫਿਲ ਕਰਕੇ ਦੇਣਾ ਹੁੰਦਾ। ਜਦੋਂ ਅਸੀਂ ਚੈਕਿੰਗ ਕਰਕੇ ਆਉਂਦੇ ਆ ਜਾਂ ਚੈਕਿੰਗ ਕਰਦੇ ਆ ਤਾਂ ਉਸ ਦੇ ਵਿੱਚ ਸਕੂਲ ਪ੍ਰਿੰਸੀਪਲ ਨੇ ਹਰ ਇੱਕ ਗੱਡੀ ਦਾ ਸਾਨੂੰ ਪਰਫਾਰਮਾ ਜਿਹੜਾ ਹੈਗਾ ਸਾਈਨ ਕਰਕੇ ਦਿੰਦੇ ਆ ਕਿ ਸਾਡੀ ਗੱਡੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਹੈਗੀਆਂ ਔਰ ਕਿੰਨੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੀ ਜਿਹੜੀ ਕਮੀ ਆ ਸਾਡੀਆਂ ਵੈਨਸ ਦੇ ਵਿੱਚ ਉਹ ਪੂਰੀ ਕਰ ਲਾਂਗੇ। ਬਕਾਇਦਾ ਐਫੀਡੇਵਿਟ ਆਉਂਦਾ ਹੈ ਸਾਨੂੰ ਸਕੂਲ ਪ੍ਰਿੰਸੀਪਲ ਤੋਂ।
ਤੇ ਮੈਡਮ ਆਪਾਂ ਗੱਲ ਕਰੀਏ, ਚਲੋ 2016 ਵੀ ਛੱਡ ਦਈਏ, ਆਪਾਂ 2023 ਦੀ ਗੱਲ ਕਰੀਏ।
ਹਾਂਜੀ।
ਪਿਛਲੇ ਸਾਲ ਤੁਹਾਡੇ ਵੱਲੋਂ ਕਿੰਨੇ ਕੁ ਸਕੂਲਾਂ ਦੇ ਕੋਈ ਚਲਾਨ ਹੋਏ, ਜਾਂ ਤੁਹਾਨੂੰ ਲੱਗਦਾ ਵੀ ਜਿਹੜੀ ਆ ਸਾਰਾ ਸਿਸਟਮ ਹੈਗਾ, ਜਿਹੜੇ ਕਾਨੂੰਨ ਨੇ, ਕੀ ਸਕੂਲ ਵਾਲੇ ਜਾਂ ਗੱਡੀਆਂ ਵਾਲੇ ਇਹਨਾਂ ਦਾ ਪਾਲਣ ਕਰਦੇ ਪਏ ਨੇ?
ਦੇਖੋ, 2023 ਦੀ ਜੇ ਗੱਲ ਕਰੀਏ ਤਾਂ 2023 ਚ ਚੈਕਿੰਗ ਸਾਡੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਦੀਆਂ ਦੇ ਨਾਲ, ਉਹਦੇ ਵਿੱਚ ਚੈਕਿੰਗ ਜਿਹੜੀ ਆ ਮਤਲਬ ਘੱਟ ਹੋਈ ਆ। ਹਾਂਜੀ, ਮਤਲਬ ਹੁਣ 2024 ਤੋਂ ਜਿਹੜਾ ਹੈਗਾ ਫਿਰ ਅਸੀਂ ਦੁਬਾਰਾ ਜਿਹੜਾ ਹੈਗਾ ਉਹ ਕਰ ਰਹੇ ਹਾਂ।
ਤੇ ਵੈਸੇ ਮੈਂ ਫਿਰ ਆਪਣੇ ਸਵਾਲ ਤੇ ਆ ਰਿਹਾ, 2023 ਚ ਆਪਾਂ ਕਿਸੇ ਸਕੂਲਾਂ ਦੇ ਚਲਾਨ ਹੋਏ ਜੀ ਮੈਡਮ, ਕਿ are you satisfied ਹੋਏ ਕੁਝ?
ਹੋਏ ਹੋਏ, ਕੁਝ ਸਕੂਲਾਂ ਦੇ ਹੋਏ ਆ, ਬਟ ਹੁਣ ਲਿਸਟ ਮੇਰੇ ਹਾਂ, ਲਿਸਟ।
ਨਹੀਂ ਹੈ। ਹੁਣ ਮੈਡਮ ਆਪਾਂ ਗੱਲ ਕਰੀਏ, ਸਰਕਾਰੀ ਸਕੂਲਾਂ ਦੇ ਤਾਂ ਕੋਈ ਇਹੋ ਜਿਹੀ ਗੱਡੀਆਂ ਲੱਗੀਆਂ ਨਹੀਂ ਹੋਈਆਂ?
ਨਹੀਂ ਜੀ, ਹਾਂਜੀ।
ਸਿਰਫ ਪ੍ਰਾਈਵੇਟ ਸਕੂਲ ਇਹਦੇ ਵਿੱਚ ਇਨਵੋਲਵ ਨੇ। ਤੇ ਕਾਫੀ ਅਸੀਂ ਦੇਖ ਰਹੇ ਹਾਂ ਕਈ ਵਾਰੀ ਟੈਂਪਰੇਰੀ ਨੰਬਰ ਤੇ ਵੀ ਜਿਹੜੀ ਗੱਡੀਆਂ ਹੈਗੀਆਂ, ਚਲੋ ਇੱਕ ਮਹੀਨੇ ਤੱਕ ਇੱਕ ਗਵਰਨਮੈਂਟ ਵੱਲੋਂ ਵੈਲਿਡ ਟਾਈਮ ਦਿੱਤਾ ਗਿਆ, ਉਹਨੂੰ ਮੰਨਿਆ ਗਿਆ, ਟੈਂਪਰੇਰੀ ਨੰਬਰ ਪਲੇਟ ਨੂੰ ਵੈਲਿਡ ਮੰਨਿਆ ਗਿਆ, ਤੇ ਉਸ ਤੋਂ ਬਾਅਦ ਵੀ ਉਹ ਰਨ ਕਰ ਰਹੀਆਂ, ਜੋ ਉਹਨਾਂ ਦਾ ਇੱਕ ਆਨਲਾਈਨ ਰੈਕੋਰਡ ਜਿਹੜਾ ਹੈ ਬੋਲਦਾ ਹੈ। ਤੇ ਇਨ that case ਮਤਲਬ ਜਿਹੜਾ ਖਿਲਵਾੜ ਹੋ ਰਿਹਾ, ਮੈਂ ਕਹੂੰਗਾ ਬੱਚਿਆਂ ਦੀ ਜ਼ਿੰਦਗੀਆਂ ਦੇ ਨਾਲ, ਤੇ ਉਹਦੇ ਵਾਸਤੇ ਹੋਰ ਤੁਹਾਡੇ ਵੱਲੋਂ ਮਤਲਬ ਕੀ ਕਾਰਵਾਈ ਕੀਤੀ ਜਾਏਗੀ ਜੀ?
ਦੇਖੋ, ਇਸ ਦੇ ਲਈ ਅਸੀਂ ਤਾਂ ਇਹੀ ਹੈ ਕਿ ਪਹਿਲੀ ਵਾਰ ਤਾਂ ਜਦੋਂ ਅਸੀਂ ਸਕੂਲ 'ਚ ਜਾਂਦੇ ਆ, ਐਜ਼ ਅ ਟੀਮ ਮੈਂਬਰਸ ਸਾਰੇ ਜਾਂਦੇ ਆ, ਤਾਂ ਸਕੂਲ ਪ੍ਰਿੰਸੀਪਲ ਨੂੰ ਕਹਿ ਕੇ ਆਉਂਦੇ ਆ ਕਿ ਤੁਸੀਂ ਜਿਹੜਾ ਹੈਗਾ ਸਾਨੂੰ ਮਤਲਬ ਇਹ ਚੀਜ਼ਾਂ ਪੂਰੀਆਂ ਕਰ ਲਓ। ਇੱਕ ਟਾਈਮ ਦੇ ਕੇ ਆਉਂਦੇ ਆ ਕਿ ਉਹ ਅਗਰ 10 ਦਿਨਾਂ 'ਚ ਕਰ ਸਕਦਾ ਤਾਂ 10 ਦਿਨਾਂ 'ਚ, ਅਗਰ 15 ਦਿਨਾਂ 'ਚ ਕਰ ਸਕਦਾ ਤਾਂ 15 ਦਿਨਾਂ 'ਚ ਆਪਣੀਆਂ ਜਿੰਨੀਆਂ ਵੀ ਸ਼ਾਰਟ ਕਮਿੰਗਸ ਹੈਗੀਆਂ ਉਹ ਪੂਰੀਆਂ ਕਰ ਲਵੇ।
ਮੈਡਮ, ਸਵਾਲ ਇਹ ਹੈ, ਤੁਸੀਂ ਉਹਨੂੰ ਟਾਈਮ ਬਾਉਂਡ ਕਰਤਾ।
ਹਾਂਜੀ।
ਕੀ ਉਹਨਾਂ ਵੱਲੋਂ ਜਿਹੜਾ ਐਫੀਡੇਵਿਟ ਦਿੱਤਾ ਗਿਆ ਵੀ ਅਸੀਂ ਕਰ ਲਾਂਗੇ ਪੂਰਾ, ਅਸ਼ੋਰੈਂਸ ਦਵਾਈ ਗਈ, ਕੀ ਉਹ 10 ਜਾਂ 15 ਦਿਨ ਬਾਅਦ ਜੋ ਵੀ ਤੁਹਾਡਾ ਟਾਈਮ ਬਾਉਂਡ ਹੈ, ਟਾਈਮ ਪੀਰੀਅਡ ਹੈ, ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਕੁਝ ਆਇਆ ਵੀ ਅਸੀਂ ਕਰ ਲਿਆ ਪੂਰਾ, ਜਾਂ ਉਸ ਸਕੂਲ ਨੂੰ ਰੀਚੈਕ ਕੀਤਾ ਗਿਆ ਜੀ?
ਜੀ, ਉਸ ਤੋਂ ਬਾਅਦ ਜਦੋਂ ਅਸੀਂ ਚੈਕਿੰਗ ਕਰਕੇ ਆਉਂਦੇ ਆ ਤਾਂ ਉਹਨਾਂ ਨੇ ਇੱਕ ਸਾਡੇ ਤੋਂ ਟਾਈਮ ਲੈ ਲੈਂਦੇ ਆ। ਉਹ ਟਾਈਮ ਲੈ ਕੇ ਉਹ ਸਾਡੇ ਕੋਲ ਫਿਰ ਪ੍ਰੋਪਰ ਜਿਹੜੀ ਫਾਈਲ ਹੈਗੀ ਆ ਉਹ ਸਾਡੇ ਕੋਲ ਮਤਲਬ ਭੇਜ ਦਿੰਦੇ ਆ ਕਿ ਇਹ ਜਿਹੜੀਆਂ ਹੈਗੀਆਂ ਕਮੀਆਂ ਅਸੀਂ ਪੂਰੀਆਂ ਕਰ ਲਈਆਂ। ਤੇ ਉਸ ਤੋਂ ਬਾਅਦ ਜਦੋਂ ਅਸੀਂ ਮਤਲਬ ਹੁਣ ਜਿਵੇਂ ਮੈਂ ਥੋੜੇ ਦੇਰ ਪਹਿਲਾਂ ਚੈਕਿੰਗ ਕੀਤੀ ਆ, ਹੁਣ ਮੈਂ ਉਹ ਸਕੂਲ ਜਿਨ੍ਹਾਂ ਨੇ ਮੈਨੂੰ ਆਪਣੀਆਂ ਸਾਰੀਆਂ ਮਤਲਬ ਦੱਸ ਦਿੱਤੀਆਂ ਕਿ ਅਸੀਂ ਆਪਦੀਆਂ ਗੱਡੀਆਂ ਬਿਲਕੁਲ ਓਕੇ ਕਰ ਲਈਆਂ, ਹੁਣ ਜਿਸ ਦਿਨ ਮੇਰਾ ਮਤਲਬ ਸ਼ਡਿਊਲ ਹੋਏਗਾ ਮੈਂ ਸਡਨਲੀ ਉਹਨਾਂ ਦੇ ਵਿਜ਼ਿਟ ਕਰੂੰਗੀ ਔਰ ਫਿਰ ਉਹ ਰਿਪੋਰਟ ਜਿਹੜੀ ਹੈਗੀ ਆ ਉੱਪਰ ਹਾਇਰ ਅਥਾਰਟੀਜ਼ ਨੂੰ ਜਾਂਦੀ ਆ।
ਫਿਲਹਾਲ ਆਪਾਂ ਕਹਿ ਸਕਦੇ ਹਾਂ ਵੀ ਮੋਗਾ ਜ਼ਿਲ੍ਹੇ 'ਚ ਜਿੰਨੀ ਗੱਡੀਆਂ ਚੱਲ ਰਹੀਆਂ, ਅੱਜ ਦੀ ਡੇਟ 'ਚ ਉਹ ਪਰਫੈਕਟ ਨੇ, ਓਕੇ ਨੇ ਜੀ?
ਕੁਝ ਸਕੂਲਾਂ ਦੇ ਵਿੱਚ ਪਰਫੈਕਟ ਹੈ ਵੀ ਗੱਡੀਆਂ, ਕੁਝ ਸਕੂਲਾਂ 'ਚ ਨਹੀਂ ਹੈ, ਕਿਉਂਕਿ ਹੁਣ ਲਗਾਤਾਰ ਹੁਣ ਚੈਕਿੰਗਸ ਹੋਣਗੀਆਂ, ਸਾਰੀਆਂ ਫਾਈਲਸ ਆਣਗੀਆਂ, ਹੁਣ ਉਹਦੇ ਬੇਸ ਤੇ ਫਿਰ ਜਿਹੜਾ ਹੈਗਾ ਉਹਨਾਂ ਨੂੰ, ਕਿਉਂਕਿ ਹੁਣ ਮੈਂ ਜਦੋਂ ਗਈ ਆ ਔਰ ਸੈਸ਼ਨ ਜਿਹੜੇ ਆ ਨਵੇਂ ਸੈਸ਼ਨ ਹੈ, ਤਾਂ ਸਕੂਲਸ ਦੇ ਪ੍ਰਿੰਸੀਪਲ ਵੱਲੋਂ ਇਹ ਸ਼ੋਰਿਟੀ ਦਿੱਤੀ ਗਈ ਹੈ ਕਿ ਅਸੀਂ ਜਿਹੜਾ ਹੈਗਾ ਮਤਲਬ ਇਹ ਜਿਹੜੀਆਂ ਕਮੀਆਂ ਹੈਗੀਆਂ ਪੂਰੀਆਂ ਕਰਕੇ ਨਵੇਂ ਸੈਸ਼ਨ ਤੋਂ ਪੂਰੀਆਂ ਕਰ ਲਾਂਗੇ, ਜਿੰਨੇ ਵੀ ਮੈਂ ਸਕੂਲ ਵਿਜ਼ਿਟ ਕੀਤੇ ਆ ਹੁਣ ਤੱਕ।
ਜੀ ਬਿਲਕੁਲ, ਇਹ ਸਨ ਜਿਲਾ ਬਾਲ ਸੁਰੱਖਿਆ ਅਫਸਰ ਪਰਮਜੀਤ ਕੌਰ ਜੀ। ਇਹ ਜਿਹੜੇ ਸੇਫ ਸਕੂਲ ਵਾਹਨ ਪੋਲਿਸੀ ਬਣਾਈ ਗਈ ਹੈ ਤੇ ਜਿਹੜੀ ਜਿਲਾ ਮੋਗਾ ਦੀ ਕਮੇਟੀ ਹੈ, ਉਹਦੇ ਪ੍ਰਧਾਨ ਵੀ ਨੇ। ਤੇ ਜਿਵੇਂ ਚਲੋ ਮੈਡਮ ਨੇ ਇਹ ਥੋੜਾ ਜਿਹਾ ਐਡਮਿਟ ਕੀਤਾ ਕਿ ਕੁਝ ਸਕੂਲਾਂ ਦੇ ਜਿਹੜੇ ਹੈ ਬਿਲਕੁਲ ਜਿਹੜੇ ਉਹ ਨਿਯਮ ਦੀ ਪਾਲਣਾ ਕਰਦੇ ਨੇ ਤੇ ਕੁਝ ਸਕੂਲਾਂ ਦੀ ਪਾਲਣਾ ਹੋਣ ਵਾਲੀ ਹੈ, ਪਰ ਲੇਕਿਨ ਕੱਲੇ ਪੰਜਾਬ ਸਰਕਾਰ ਦੇ ਕੰਮ ਕਰਨ ਨਾਲ ਜਾਂ ਮਹਿਕਮੇ ਵੱਲੋਂ ਅਚਨਚੇਤ ਚੈਕਿੰਗ ਕਰਨ ਨਾਲ ਕੁਝ ਚੀਜ਼ ਜਿਹੜਾ ਹੈ ਸਿਰੇ ਨਹੀਂ ਚੜ੍ਹਨਾ। ਬੀਇੰਗ ਇੱਕ ਮਾਪੇ, ਬੀਇੰਗ ਇੱਕ ਕੰਜ਼ਿਊਮਰ, ਕਿਉਂਕਿ ਤੁਸੀਂ ਵੀ ਗੱਡੀ ਵਾਲੇ ਨੂੰ ਜਾਂ ਸਕੂਲ ਵਾਲੇ ਨੂੰ ਇੱਕ ਮੁੱਠੀ ਭਰ ਕੇ ਹਰ ਮਹੀਨੇ ਤੁਸੀਂ ਗੱਡੀ ਦੇ ਨਾਮ ਦੇ ਪੈਸੇ ਦਿੰਦੇ ਹੋ, ਤੇ ਤੁਹਾਡਾ ਵੀ ਕੁਝ ਅੱਖਾਂ ਖੋਲ੍ਹਣ ਦਾ ਕੁਝ ਤੁਹਾਡਾ ਰਾਈਟ ਬਣਦਾ ਹੈ ਕਿ ਜਿਵੇਂ ਤੁਹਾਨੂੰ ਅਸੀਂ ਦੱਸਿਆ ਕਿ ਸਭ ਤੋਂ ਪਹਿਲਾਂ ਗੱਡੀ ਦੇ ਵਿੱਚ ਇੱਕ ਸੀਸੀਟੀਵੀ ਕੈਮਰੇ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਤੁਸੀਂ ਉਸ ਤੋਂ ਬਾਅਦ ਨਾਲ ਜਿਵੇਂ ਫਸਟ ਏਡ ਕਿੱਟ ਹੈ, ਫਾਇਰ ਐਕਸਟਿੰਗੁਇਸ਼ਰ ਹੈ, ਉਸ ਤੋਂ ਬਾਅਦ ਜਿਹੜਾ ਕੀ ਹੈ ਕਿ ਤੁਹਾਡੀ ਜਿਹੜੀ ਸਕੂਲ ਬੱਸ ਹੈ, ਤੁਸੀਂ ਬਿਲਕੁਲ ਅਵੇਅਰ ਹੋਣੇ ਚਾਹੀਦੇ ਹੋ ਕਿ ਜਿਹੜਾ ਉਹਦਾ ਕਲਰ ਹੈ, ਇੱਕ ਯੈਲੋ ਕਲਰ ਦੀ ਸਕੂਲ ਬੱਸ ਹੋਣੀ ਚਾਹੀਦੀ ਹੈ ਤੇ ਉਹਦੇ ਉੱਪਰ ਇੱਕ ਬਰਾਊਨ ਪੱਟੀ ਹੋਣੀ ਚਾਹੀਦੀ ਹੈ। ਸਰਕਾਰ ਦਾ ਮਕਸਦ ਇੱਕੋ ਹੀ ਹੁੰਦਾ ਹੈ ਕਿ ਤਾਂ ਕਿ ਜਿਹੜਾ ਇੱਕ ਅਲੱਗ ਕਲਰ ਹੋਵੇ, ਦਿੱਕਤ ਨਾ ਹੋਵੇ, ਜਿਹੜੇ ਦੂਜੇ ਵਾਹਨ ਨੇ ਉਹਨੂੰ ਦੂਰੋਂ ਪਤਾ ਲੱਗੇ ਕਿ ਇੱਕ ਸਕੂਲ ਬੱਸ ਸਾਹਮਣੇ ਆ ਰਹੀ ਹੈ, ਤਾਂ ਕਿ ਉਹ ਵੀ ਆਪਣੀ ਜਿਹੜਾ ਸਪੀਡ ਤੇ ਕੰਟਰੋਲ ਕਰ ਸਕੇ ਤੇ ਆਪਣੀ ਗੱਡੀ ਨੂੰ ਉਸ ਤਰੀਕੇ ਨਾਲ ਚਲਾਵੇ। ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਇੱਕ ਬੜਾ ਇੱਕ ਅਹਿਮ ਪੁਆਇੰਟ ਦੱਸਿਆ ਕਿ ਇੱਕ ਅਟੈਂਡੈਂਟ, ਖਾਸ ਕਰ ਜਿਹੜੀ ਗੱਡੀ ਜਿਹਦੇ ਵਿੱਚ ਕੋਈ ਲੜਕੀਆਂ ਸਫ਼ਰ ਕਰ ਰਹੀਆਂ, ਉਹਦੇ ਵਿੱਚ ਇੱਕ ਫੀਮੇਲ ਅਟੈਂਡੈਂਟ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਜਿਵੇਂ ਡਰਾਈਵਰ ਦਾ ਜਿਹੜਾ ਇੱਕ ਐਨੂਅਲੀ ਹੈਲਥ ਚੈੱਕਅਪ ਹੈ, ਉਸ ਤੋਂ ਬਾਅਦ ਉਹਦੀ ਪੁਲਿਸ ਵੈਰੀਫਿਕੇਸ਼ਨ ਹੈ ਤਾਂ ਕਿ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਾ ਹੋਵੇ। ਉਸ ਤੋਂ ਬਾਅਦ ਕੀ ਹੈ ਕਿ ਉਹਦੇ ਕੋਲ ਇੱਕ ਹੈਵੀ ਲਾਇਸੈਂਸ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜੀ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਕਿ ਉਹਦੀ ਇੱਕ ਵਰਦੀ ਹੋਣੀ ਚਾਹੀਦੀ ਹੈ, ਵਰਦੀ ਦੇ ਉੱਪਰ ਉਹਦਾ ਨਾਮ ਹੋਣਾ ਚਾਹੀਦਾ ਹੈ, ਉਹਦਾ ਲਾਇਸੈਂਸ ਨੰਬਰ ਵੀ ਹੋਣਾ ਚਾਹੀਦਾ ਹੈ। ਤੇ ਸਾਡੀ ਬਿਲਕੁਲ ਮੋਗਾ ਟੁਡੇ ਨਿਊਜ਼ ਵੱਲੋਂ ਇਹੀ ਗੁਜ਼ਾਰਿਸ਼ ਹੈ ਕਿ ਸਿਰਫ, ਮੈਂ ਤੁਹਾਨੂੰ ਫਿਰ ਦੁਹਰਾ ਰਿਹਾ ਆਪਣੀ ਗੱਲ ਨੂੰ, ਕਿ ਸਿਰਫ ਸਰਕਾਰ ਦੇ ਕਰਨ ਨਾਲ ਜਾਂ ਇੱਕ ਮਹਿਕਮੇ ਦੇ ਕਰਨ ਨਾਲ ਕੁਝ ਨਹੀਂ ਹੋਣਾ। ਤੁਹਾਨੂੰ ਇੱਕ ਬੀਇੰਗ ਪੇਰੈਂਟਸ ਤੁਹਾਨੂੰ ਅੱਗੇ ਆਉਣਾ ਪਏਗਾ ਤੇ ਜਿਹਨੂੰ ਤੁਸੀਂ ਮੁੱਠੀ ਭਰ ਕੇ ਹਰ ਮਹੀਨੇ ਆਪਣੇ ਬੱਚੇ ਦੇ ਜਿਹੜੀ ਤੁਸੀਂ ਸਕੂਲ ਬੱਸ ਦੇ ਨਾਮ ਤੇ ਪੈਸੇ ਦਿੰਦੇ ਹੋ, ਕਿ ਤੁਹਾਨੂੰ ਦੇਖਣਾ ਪਏਗਾ ਕਿ ਉਹ ਉਸ ਚੀਜ਼ ਨੂੰ ਪੂਰਾ ਨਿਯਮਾਂ ਨੂੰ ਪਾਲਣਾ ਕਰ ਰਿਹਾ ਜਾਂ ਨਹੀਂ ਕਰ ਰਿਹਾ। ਜੇ ਉਹ ਨਹੀਂ ਕਰ ਰਿਹਾ ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਮੈਡਮ ਨੇ, ਇਹ ਪ੍ਰਧਾਨ ਨੇ, ਇਹਨਾਂ ਦਾ ਡੀਸੀ ਦਫ਼ਤਰ ਵਿਖੇ ਜਿਹੜਾ ਇੱਕ ਗਰਾਊਂਡ ਫਲੋਰ ਦੇ ਉੱਪਰ ਦਫ਼ਤਰ ਹੈ, ਇਹਨਾਂ ਦੇ ਡੀਸੀਪੀਓ ਦੀ ਪੋਸਟ ਹੈ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਜਾਂ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਚਾਰ ਮੈਂਬਰੀ ਕਮੇਟੀ ਹੈ, ਇੱਕ ਜਿਹੜਾ ਨੁਮਾਇੰਦਾ ਡੀਟੀਓ ਆਫਿਸ ਦਾ ਹੁੰਦਾ ਹੈ, ਇੱਕ ਪੁਲਿਸ ਮਹਿਕਮੇ ਦਾ ਹੁੰਦਾ ਹੈ, ਉਸ ਤੋਂ ਬਾਅਦ ਇੱਕ ਐਜੂਕੇਸ਼ਨ ਡਿਪਾਰਟਮੈਂਟ ਦਾ ਹੁੰਦਾ ਹੈ। ਤੁਸੀਂ ਕਿਤੇ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਬਿਲਕੁਲ ਸਾਨੂੰ ਮੋਗਾ ਟੁਡੇ ਨਿਊਜ਼ ਤੇ ਆਪਣੇ ਜਿਹੜੇ ਸਾਡੇ ਕਮੈਂਟ ਬਾਕਸ ਦੇ ਥੱਲੇ ਤੁਸੀਂ ਆਪਣਾ ਸਾਨੂੰ ਕੰਪਲੇਂਟ ਦੱਸ ਸਕਦੇ ਹੋ। ਸਾਡੀ ਬਿਲਕੁਲ ਕੋਸ਼ਿਸ਼ ਰਹੇਗੀ ਕਿ ਤੁਹਾਡੀ ਕੰਪਲੇਂਟ ਦਾ ਜਿਹੜਾ ਹੈ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ। ਬਾਕੀ ਅਸੀਂ ਮੋਗਾ ਟੁਡੇ ਨਿਊਜ਼ ਵੱਲੋਂ ਬਿਲਕੁਲ ਮੈਡਮ ਤੋਂ ਵੀ ਇਹੀ ਆਸ ਕਰਾਂਗੇ ਕਿ ਜੋ ਉਹਨਾਂ ਨੂੰ ਪ੍ਰਧਾਨਗੀ ਬਖਸ਼ੀ ਹੈ, ਸਰਕਾਰ ਵੱਲੋਂ ਦਿੱਤੀ ਗਈ ਹੈ, ਤੇ ਬਿਲਕੁਲ ਆਪਣੀ ਸੀਟ ਦੇ ਉੱਪਰ ਇਹ ਬੈਠ ਕੇ ਤੇ ਜਿਹੜੇ ਸਕੂਲ ਨੇ, ਪ੍ਰਾਈਵੇਟ ਸਕੂਲ ਹੈ ਜਿਹੜੇ, ਉਹਨਾਂ ਤੋਂ ਜਿਹੜੇ ਸਰਕਾਰੀ ਆਦੇਸ਼ ਨੇ, ਕਾਨੂੰਨ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕਰਵਾਉਣਗੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।